ਉਹਨਾਂ ਦੇ ਰੋਹ ਮਾਰੀ ਜਾਂਦੇ ਤੁਸੀਂ ਸਾਡੇ ਤੇ। ਸਾਡਾ ਜਵਾਕ ਮਰਿਆ ਸਾਡਾ ਹੈ, ਤੁਹਾਨੂੰ ਕਰਨਾ ਹੁੰਦੀਆਂ ਹੁਣ। ਸਾਡਾ ਮਰ ਗਿਆ, ਸਾਨੂੰ ਤਾਂ
ਸਾਡੇ ਘਟਨਾ ਵਾਪਰੀ, ਮੇਰਾ ਭਤੀਜਾ ਸੀਗਾ ਨੌਜਵਾਨ, ਇਕੱਲਾ ਇਕਲੌਤਾ ਸੀਗਾ ਜੀ। ਉਹ ਚਾਰ ਭੈਣਾਂ ਜੀ ਉਹਦੇ। ਉਹਨੂੰ ਸਰਪੰਚ ਦਾ ਮੁੰਡਾ ਭੋਨਾ ਚੌਂਕ 'ਚ ਬਿਠਾ ਕੇ ਲੈ ਗਿਆ ਮੋਟਰਸਾਈਕਲ 'ਤੇ, ਆਪਦੀ ਮੋਟਰ 'ਤੇ ਲਿਜਾ ਕੇ ਉਹਦੇ ਟੀਕਾ ਲਾ ਕੇ ਨਸ਼ੇ ਵਾਲਾ, ਉਹਦੀ ਮੌਤ ਹੋ ਗਈ ਉੱਥੇ। ਸਾਨੂੰ ਦੱਸਿਆ ਤੱਕ ਨਹੀਂ। ਦੋ ਬੰਦੇ ਆ ਜੀ। ਇੱਕ ਉਹਨੂੰ 2 ਕੁ ਦਾ ਟਾਈਮ ਸੀ ਜਦੋਂ ਲੈ ਕੇ ਗਏ ਆ, 2-2:30 ਦਾ ਟਾਈਮ ਸੀਗਾ ਅਤੇ ਸਾਨੂੰ ਦੱਸਦੇ 3:30 ਵਜੇ, 4 ਵਜੇ ਜੀ।
ਕਦੋਂ ਲੈ ਕੇ ਗਏ ਸੀ ਉਹਨੂੰ? ਅੱਛਾ,
ਮੁੰਡਾ ਜਾ ਕੇ ਘਰੇ ਦੱਸਣੇ ਰਾਤ ਦਾ ਮੁੰਡਾ ਤੁਹਾਡਾ ਮਰਿਆ ਪਿਆ ਉੱਥੇ ਜੀ।
ਕਿੱਥੋਂ ਲਾਸ਼ ਕਿੱਥੋਂ ਮਿਲੀ ਤੁਹਾਡੇ?
ਇਹ ਸਰਪੰਚ ਦੀ ਮੋਟਰ ਤੋਂ ਮਿਲੀ ਹੈ ਜੀ ਲਾਸ਼ ਸਾਨੂੰ।
ਤੇ ਪਹਿਲਾਂ ਵੀ ਮੁੰਡਾ ਤੁਹਾਡਾ ਕੋਈ ਨਸ਼ਾ ਵਗੈਰਾ ਕਰਦਾ ਸੀ?
ਨਸ਼ਾ ਤਾਂ ਕਰਦਾ ਹੋਊਗਾ ਹੀ ਨਹੀਂ ਕਿ ਨਹੀਂ ਕਰਦਾ, ਕਰਦਾ ਸੀ ਹੋਊਗਾ ਅਤੇ ਪਰ ਇਸ 'ਤੇ ਨਾ ਗੱਡੀ ਲਾ ਕੇ ਆਇਆ ਸੀ, ਲੇਬਰ ਕਰਕੇ ਆਇਆ ਸੀਗਾ।
ਨਸ਼ਾ ਪਹਿਲਾਂ ਕਰਦਾ ਸੀ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਦੇ ਕੋਲ ਪੈਸੇ ਆ। ਸਰਪੰਚ ਦਾ ਮੁੰਡਾ ਭੋਨਾ ਚੌਂਕ ਦੇ ਵਿੱਚ ਆ ਕੇ ਮੋਟਰਸਾਈਕਲ 'ਤੇ ਬਿਠਾ ਕੇ ਲਗਿਆ ਜੀ। ਮੋਟਰਸਾਈਕਲ 'ਤੇ ਬਿਠਾ ਕੇ ਲਿਜਾ ਕੇ ਆਪਦੀ ਮੋਟਰ 'ਤੇ ਲਿਜਾ ਕੇ ਉਹਦੇ ਟੀਕਾ ਲਾਇਆ। ਬਾਅਦ 'ਚ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਾਣੀ ਪੂਣੀ ਪਾਇਆ ਉੱਪਰ ਜੀ, ਨਹੀਂ ਬਚਿਆ ਉਹ। ਬਾਅਦ ਸਾਨੂੰ ਹੋਰਨਾਂ ਨੇ ਦੱਸਿਆ, ਸੁਨੇਹਾ ਲਾਇਆ ਵੀ ਤੁਹਾਡਾ ਮੁੰਡਾ ਉੱਥੇ ਮੋਟਰ 'ਤੇ ਮਰਿਆ ਪਿਆ ਸਰਪੰਚ ਨੇ।
ਕੀ ਨਾਂ ਕੀ ਹੈ ਮੁੰਡੇ ਦਾ ਤੁਹਾਡੇ?
ਵਰਿੰਦਰ ਸਿੰਘ ਆ ਜੀ।
ਤੇ ਤੁਸੀਂ ਇਹਦੇ ਬਾਰੇ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ?
ਹਾਂਜੀ ਹਾਂਜੀ।
ਪੁਲਿਸ ਨੂੰ ਜਾਣਕਾਰੀ ਦਿੱਤੀ, ਪੁਲਿਸ ਆਪ ਮੁਲਾਜ਼ਮ ਚੁਕਾ ਕੇ ਲਿਆਏ ਆ ਲਾਸ਼ ਨੂੰ। ਇੱਥੇ ਸਰਕਾਰੀ ਹਸਪਤਾਲ ਲੈ ਆਏ ਸੀ ਅਤੇ ਇੱਥੇ ਕਾਰਵਾਈ ਪਾਉਣ ਲੱਗੇ ਸੀਗੇ ਅਤੇ ਥਾਂ ਹੌਲਦਾਰ ਸਾਹਿਬ ਕਹਿੰਦੇ ਸਾਡੇ ਮੁਤਾਬਕ ਤੁਸੀਂ ਕਹਿੰਦੇ ਲਿਖਾਓ ਵੀ ਤੁਸੀਂ ਕਹਿੰਦੇ ਅਟੈਕ ਹੋਇਆ ਇਹਨੂੰ।
ਹਾਂਜੀ।
ਅਟੈਕ ਕਿਵੇਂ ਕਹਿ ਦਈਏ? ਸਾਰਾ ਪਿੰਡ, ਅੱਧਾ ਪਿੰਡ ਅਸੀਂ ਇਕੱਠਾ ਹੋਏ ਵੇ ਆ, ਸਾਡੇ ਸਾਹਮਣੇ ਸਾਡਾ ਪੁੱਤਰ ਮਰਿਆ ਪਿਆ, ਕਿਵੇਂ ਕਹਿ ਦਈਏ ਅਟੈਕ?
ਕਿੰਨੀ ਮੁੰਡੇ ਦੀ ਉਮਰ ਕਿੰਨੀ ਹੈ ਜੀ?
ਉਮਰ ਸਾਰੀ ਉਹਦੀ ਹੈਗੀ ਹੈ ਜੀ 24 ਕੁ ਸਾਲ ਦੀ ਉਮਰ ਆ, 23-24 ਸਾਲ ਦੇ।
ਤੁਹਾਨੂੰ ਪੱਕਾ ਪਤਾ ਵੀ ਇਹ ਨਸ਼ੇ ਦੀ ਕਰਕੇ ਇਹਦੀ ਮੌਤ?
ਨਸ਼ੇ ਦਾ ਕਰਕੇ ਹਾਂ ਜੀ, ਟੀਕਾ ਲੱਗਾ ਜੀ ਉਹਦੇ, ਉਹਦੇ ਖੂਨ ਵੀ ਨਿਕਲਿਆ ਬਾਂਹ ਦੇ ਵਿੱਚੋਂ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ।
ਉਹਨਾਂ ਨੇ ਟੀਕਾ ਲਾਇਆ, ਬੜੈਣ ਵੀ ਲੱਗਾ ਹੋਇਆ, ਛੱਡ ਕੇ ਭੱਜ ਗਏ ਦੋਨੇ ਉਹ, ਟੀਕਾ ਲਾ ਕੇ ਦੋ ਮੁੰਡੇ।
ਉਹਦੀ ਬਲੈਣ ਨੂੰ ਵੀ ਲੱਗਾ ਖੂਨ।
ਮੁੰਡਾ ਵਿਆਹਿਆ ਵਾ?
ਨਹੀਂ ਜੀ, ਕੁਆਰਾ।
ਮੁੰਡਾ ਨਹੀਂ ਜੀ, ਇਕੱਲਾ ਹੀ ਇੱਕ ਵਾਰ ਹੀ ਸੀਗਾ, ਇਕੱਲਾ ਹੀ ਮੁੰਡਾ ਸੀ, ਇੱਕ ਵਾਰ ਸੀਗਾ ਭਤੀਜਾ ਮੇਰਾ।
ਲਾਲ ਸਿੰਘ ਆ ਜੀ।
ਅਖਬਾਰ ਸਿੰਘ ਜੀ, ਹਸਪਤਾਲ 'ਚ ਪਹੁੰਚੇ ਹੋ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਹਾਦਸਾ ਵਾਪਰਿਆ ਜੀ, ਅਸੀਂ ਝੋਨਾ ਲਾਉਂਦੇ ਹਾਂ ਜੀ, ਇਹਦਾ ਪਿਓ ਜਿਹੜਾ ਮੇਰੇ ਨਾਲ ਝੋਨਾ ਲਾਉਂਦਾ। ਸਾਨੂੰ ਫੋਨ ਗਿਆ, ਸਾਨੂੰ ਕਹਿੰਦੇ ਵੀ ਤੁਹਾਡਾ ਮੁੰਡਾ ਵੀ ਨਸ਼ਾ ਕਰਕੇ ਉੱਥੇ ਪਿਆ। ਮੈਂ ਉੱਥੋਂ ਮੋਟਰਸਾਈਕਲ ਦੇ ਕੇ ਘੱਲਿਆ ਇਹਦੇ ਪਿਓ ਨੂੰ, ਮੈਂ ਕਿਹਾ ਵੀ ਜਾ ਤੂੰ ਜਾ ਕੇ ਉਹਨੂੰ ਲੈ ਕੇ ਆ। ਅਤੇ ਜਦੋਂ ਘਰੇ ਆਇਆ ਅਤੇ ਮੈਂ ਉਦੋਂ ਬਾਅਦ 'ਚ ਫੋਨ ਲਾਇਆ, ਮੈਨੂੰ ਕਹਿੰਦਾ ਜੀ ਆਪਣਾ ਤਾਂ ਵੀ ਮੁੰਡਾ ਪੂਰਾ ਹੋ ਗਿਆ। ਮੈਂ ਕਿਹਾ ਕਿਹੜੇ ਕਿਹੜੇ ਸੀਗੇ? ਉਹਨੇ ਕਿਹਾ ਵੀ ਇੱਕ ਤਾਂ ਸਰਪੰਚ ਦਾ ਮੁੰਡਾ ਮੀਕਾ ਹੈ ਅਤੇ ਇੱਕ ਉਹਦੇ ਨਾਲ ਹੈਪੀ ਆ ਮੁੰਡਾ ਵਿਹੜਿਓ ਵੀ ਉਹ ਆ ਨਾਲ। ਫਿਰ ਮੈਂ ਉੱਥੋਂ ਜਦੋਂ ਆਇਆ ਅਤੇ ਮੇਰੇ ਆਉਂਦੇ ਨੂੰ ਤਾਂ ਖਤਮ ਸੀ, ਫਿਰ ਆਏ ਨੂੰ ਅਸੀਂ ਲੈ ਆਂਦਾ ਜੀ।
ਲਾਸ਼ ਕਿੱਥੋਂ ਮਿਲੀ ਤੁਹਾਨੂੰ?
ਲਾਸ਼ ਸਰਪੰਚ ਦੀ ਮੋਟਰ ਤੋਂ ਚੱਕ ਕੇ ਲਿਆਂਦੀ ਆ। ਪਹਿਲਾਂ ਥੱਲੇ ਪਾਇਆ ਸੀਗਾ ਕਵਰ ਵਿੱਚ ਛੋਟਾ ਜਿਹਾ ਵਿਛਾ ਕੇ, ਉਹਦੇ 'ਤੇ ਪਾਣੀ ਪਾਈ ਗਏ ਅਤੇ ਮੁੜ ਕੇ ਇਹਨਾਂ ਨੇ ਜਦੋਂ ਜਿਹੜੇ ਮੁੰਡੇ ਮੂਹਰੇ ਆਏ ਸੀ, ਉਹਨਾਂ ਨੇ ਚੱਕ ਕੇ ਮੰਜੇ 'ਤੇ ਪਾ ਲਿਆ।
ਨਹੀਂ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਨਸ਼ੇ ਨਾਲ ਹੀ ਇਹਦੀ ਮੌਤ ਹੋਈ ਹੈ?
ਇਹ ਨਸ਼ਾ ਸਭ ਦੂਜਾ ਵੀ ਜਦੋਂ ਉਹਨਾਂ ਨੇ ਟੀਕਾ ਲੱਗਾ ਸੀਗਾ ਅਤੇ ਇੱਕ ਉਹਦੀ ਇੰਨਾ ਟੋਟਾ ਉਹਦੀ ਜੇਬ ਦੇ ਵਿੱਚ ਸਿਰੰਜ ਦਾ ਇਹਨਾਂ ਨੇ ਤੋੜ ਕੇ ਪਾਇਆ।
ਸਿਰੰਜ ਉਹਦੀ ਜੇਬ 'ਚ ਸੀ।
ਹਾਂਜੀ ਹਾਂਜੀ, ਸੂਈ ਵਾਲਾ ਜਿਹੜਾ ਨਖਾਰਾ ਨਾ ਮੂਹਰੇ।
ਤੇ ਇਹ ਪਹਿਲਾਂ ਤੁਹਾਡਾ ਮੁੰਡਾ ਨਸ਼ਾ ਕਰਦਾ ਸੀ ਪਹਿਲਾਂ?
ਸਭ ਵੀ ਅਸੀਂ ਕਹਿ ਦਈਏ ਵੀ ਨਸ਼ਾ ਨਹੀਂ ਕਰਦਾ, ਕਰਦਾ ਹੋਊਗਾ ਜਦੋਂ ਮੰਡੀਰ ਦੇ ਨਾਲ ਰਲ ਰਲ ਕੇ।
ਕਿੰਨੀ ਉਮਰ ਕਿੰਨੀ ਸੀ, ਕੀ ਨਾਮ ਕੀ ਸੀਗਾ?
ਉਮਰ ਨਾ 23-24 ਸਾਲ ਦੀ ਉਮਰ ਆ।
ਕੀ ਨਾਂ ਕਿਸੇ ਦਾ ਪੂਰਾ?
ਨਾ ਹੀ ਅਸੀਂ ਤਾਂ ਉਹਨੂੰ ਗੋਲੂ ਦੇ ਨਾਂ 'ਤੇ ਜਾਣਦੇ ਹਾਂ ਬੜਾ ਤੇਜ਼ ਹਾਂ, ਅਤੇ ਨਾਂ ਉਹਦਾ ਵਰਿੰਦਰ ਆ।
ਵਰਿੰਦਰ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਵੀ ਉਹਨਾਂ 'ਤੇ ਮੁੰਡਿਆਂ 'ਤੇ ਕਾਰਵਾਈ ਕੀਤੀ ਜਾਵੇ ਦੋਨਾਂ 'ਤੇ।
ਹੁਣ ਜਿਵੇਂ ਇੱਦਾਂ ਨਸ਼ੇ ਨਾਲ ਮੌਤਾਂ ਹੋ ਰਹੀਆਂ ਨੌਜਵਾਨਾਂ ਦੀਆਂ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਨੂੰ ਅਸੀਂ ਇਹੀ ਮੈਸੇਜ ਦਿੰਦੇ ਹਾਂ ਵੀ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਸ਼ਾ ਵੇਚਦੇ ਆ ਇਹ, ਉਹਨਾਂ 'ਤੇ ਉਹਨਾਂ ਦੇ ਨੱਥ ਪਾਈ ਜਾਵੇ। ਜਿਹੜੇ ਉਹਨਾਂ ਨੂੰ ਛਡਾਉਂਦੇ ਆ, ਉਹਨਾਂ ਦੀ ਬਜਾਏ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਇਹ ਵਰਿੰਦਰ ਕੁਮਾਰ ਗੋਲੂ ਹੈ ਜੀ, ਪਿੰਡ ਭੋਨਾ ਦਾ ਹੈ ਅਤੇ ਜਿਨ੍ਹਾਂ ਨੇ ਐਲੀਗੇਸ਼ਨ ਇਹ ਵੀ ਲਾਇਆ ਵੀ ਇੱਕ ਸਰਪੰਚ ਦਾ ਮੁੰਡਾ ਵਰਿੰਦਰ ਅਤੇ ਕੋਈ ਹੈਪੀ, ਉਹਨਾਂ ਦੇ ਨਾਲ ਕੋਈ ਨਾਲ ਨਾਲ ਰਲ ਕੇ ਨਸ਼ਾ ਵਗੈਰਾ ਕੀਤਾ ਹੋਇਆ ਸੀ ਅਤੇ ਜਿਹਦੇ ਨਸ਼ੇ ਕਾਰਨ ਮੌਤ ਹੋ ਗਈ ਹੈ ਅਤੇ ਉਹਨੂੰ ਅਸੀਂ ਹੋਸਪਿਟਲ ਸਵੇਰੇ ਪੋਸਟਮਾਰਟਮ ਨਤੀਜਾ ਰਿਪੋਰਟ ਤੋਂ ਫਿਰ ਆ ਕੇ ਜੋ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਜਦੋਂ ਤੁਸੀਂ ਹਸਪੀਟਲ ਇੱਥੇ ਲੈ ਕੇ ਆਏ ਸੀਗੇ ਡੈੱਡ ਬੋਡੀ ਨੂੰ, ਪਰਿਵਾਰ ਵਾਲਿਆਂ ਨਾਲ ਤੁਹਾਡੀ ਬੜੀ ਤੂੰ ਤੂੰ ਮੈਂ ਮੈਂ ਹੋਈ, ਖਿੱਚਾਤਾਨੀ ਹੋਈ, ਕੀ ਕਾਰਨ ਸੀਗਾ ਜੀ?
ਉਹ ਬਸ ਉਹੀ ਅਗਲੇ ਕਹਿੰਦੇ ਨੂੰ ਹਰੇਕ ਨੂੰ ਦਿਲ ਕਰਦਾ ਵੀ ਸਾਡੇ ਬੱਚੇ ਦੀ ਮੌਤ ਹੋਈ ਆ। ਉਹ ਕਹਿੰਦੇ ਵੀ ਅਟੈਕ ਹੈ, ਅਟੈਕ ਨਾਲ ਨਹੀਂ ਹੋਈ ਮੌਤ ਦੀ, ਓਵਰਡੋਜ਼ ਨਸ਼ੇ ਨਾਲ ਹੋਈ ਹੈ।
ਤੁਸੀਂ ਕਹਿ ਰਹੇ ਸੀ ਉਹਨਾਂ ਨੂੰ ਵੀ ਤੁਸੀਂ ਸਾਨੂੰ ਬਿਆਨ ਲਿਖਾ ਦਿਓ ਵੀ ਇਹ ਮੌਤ ਜਿਹੜੀ ਹਾਰਟ ਅਟੈਕ ਨਾਲ ਹੋਈ।
ਨਹੀਂ, ਸਵੇਰੇ ਜੋ ਬਣਦੀ ਉਹਨਾਂ ਦੇ ਮੁਕੱਦਮੇ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ 'ਤੇ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਉਵੇਂ ਸਾਹਮਣੇ।
ਤੇ ਨੌਜਵਾਨ ਦੀ ਉਮਰ ਕਿੰਨੀ ਸੀ ਜਿਹਦੀ ਡੈਥ ਹੋਈ?
ਤਕਰੀਬਨ 23-24 ਸਾਲ ਹੈ ਸਰ। ਵੀ ਦੱਸਿਆ ਜਾਂਦਾ ਵੀ ਉਹਦੇ ਦੋ ਤਿੰਨ ਲੜਕੀਆਂ ਵੀ ਆ, ਚਾਰ ਅੱਗੇ।
ਤੇ ਲਾਸ਼ ਕਿੱਥੋਂ ਬਰਾਮਦ ਕੀਤੀ ਹੈ?
ਇਹ ਲਾਸਟ ਸਰ ਇੱਕ ਮੋਟਰ ਦੇ ਬੋਨਾ ਤੇ ਨਾ ਪੋਲਟਰੀ ਫਾਰਮ ਦੇ ਨੇੜੇ ਇੱਕ ਮੋਟਰ ਹੈ, ਜਿੱਥੇ ਸਾਨੂੰ ਇਹ ਮਿਲੀ ਹੈ ਅਤੇ ਹੁਣ ਡੈੱਡ ਹਾਊਸ ਜਮ੍ਹਾਂ ਕਰਾ ਦਿੱਤੀ ਗਈ।
ਤੁਹਾਨੂੰ ਕੀ ਲੱਗਦਾ ਸੀ ਜਦੋਂ ਤੁਸੀਂ ਉੱਥੇ ਪਹੁੰਚੇ ਤੇ ਕਿਸ ਹਾਲਤ 'ਚ?
ਅੱਖ ਮੈਂ ਚੈੱਕ ਕੀਤਾ, ਜਿਸ ਹਿਸਾਬ ਨਾਲ ਮੈਂ ਚੈੱਕ ਕੀਤਾ, ਮੈਂ ਜੀਭ ਚੈੱਕ ਕੀਤੀ, ਮੈਂ ਉਹਦੇ ਕੰਨ ਦੇਖੇ, ਮੈਂ ਹੋਰ ਉਹਨਾਂ ਦਾ ਮਾਸਟਰ ਤਲਾਸ਼ੀ ਲਈ। ਮੈਨੂੰ ਉਹ ਮੌਤ ਦਾ ਕਾਰਨ ਦਾ ਨਹੀਂ ਲੱਗਦਾ ਸੀ ਵੀ ਉਹ ਇਸ ਤਰ੍ਹਾਂ ਵੀ ਜਿਵੇਂ ਦੇਖੀ ਵੀ ਕੋਈ ਸੁਸਾਈਡ ਜਾਂ ਕਿਸੇ ਨੇ ਮਾਰਿਆ ਹੋਵੇ, ਉਸ ਤਰ੍ਹਾਂ ਦੀ ਜੀਭ ਦੇਖੀ ਮੈਂ, ਕੰਨ ਦੇਖੇ ਅਤੇ ਉਸ ਤਰ੍ਹਾਂ ਹੀ ਮੈਂ ਮੁਲਾਜ਼ਾ ਤਾਂ ਪਹਿਲਾਂ ਮੈਂ ਕਰ ਲਿਆ ਸੀ ਜਾ ਕੇ। ਬਾਕੀ ਸਵੇਰੇ ਨਾ ਪੋਸਟਮਾਰਟਮ ਵੀ।
ਤੁਸੀਂ ਉਹਦੇ ਕੋਲ ਕੋਈ ਸਿਰਿੰਜਾਂ ਵਗੈਰਾ ਵੀ ਮਿਲੀਆਂ ਹੈਗੀਆਂ, ਪਤਾ ਲੱਗਿਆ ਜੀ?
ਨਹੀਂ, ਮੈਨੂੰ ਕੋਈ ਸਿਗਰਟਾਂ ਨਹੀਂ ਪੀਣੀਆਂ ਮਿਲੀਆਂ।
ਸਰਿੰਜਾਂ, ਸਿਰਿੰਜਾਂ, ਟੀਕੇ ਲਾਉਣ ਵਾਲੇ।
ਸਰਿੰਜਾਂ, ਟੀਕੇ ਵਾਲੀਆਂ ਸਰਿੰਜਾਂ।
ਮੈਂ ਥੋੜ੍ਹਾ ਪਾਸੇ ਸੀ, ਹੋ ਸਕਦਾ SHO ਨਾਲ ਦੂਜੇ ਅਫਸਰਾਂ ਨੂੰ ਹੋਣੇ ਮਿਲੀਆਂ ਹੋਣ ਤਾਂ ਕਹਿ ਨਹੀਂ ਸਕਦੇ। ਮੈਂ ਜਿੰਨ ਮੈਂ ਤਲਾਸ਼ ਦਾ ਮੁਆਇਨਾ ਕੀਤਾ ਸੀਗਾ।